ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਤਖਾਨਵੱਧ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਇੱਕ ਬਾਈ ਦਾ ਟਰੈਕਟਰ ਵਿਕਾਊ ਆ ਜੀ, ਟਰਾਲੀ ਵਿਕਾਊ ਆ ਤੇ ਤੋਕੜ ਗੱਭਣ ਮੱਝ ਵਿਕਾਊ ਆ। ਬਾਈ ਦੱਸਦਾ ਕਿ ਫੈਮਿਲੀ ਸਾਰੀ ਬਾਹਰ ਆ ਤੇ ਆਪਾਂ ਵੀ ਬਾਹਰ ਚਲੇ ਜਾਣਾ ਜੀ, ਤਾਂ ਕਰਕੇ ਕੁਛ ਕੁ ਨਗ ਵਿੱਚੋਂ ਸੇਲ ਹੋ ਗਿਆ ਆ, ਤਿੰਨ ਕੁ ਨਗ ਰਹਿ ਗਏ ਆ ਜੀ, ਤੇ ਇਹ ਬਾਈ ਕਹਿੰਦਾ ਆਪਾਂ ਸੇਲ ਕਰ ਦੇਣੇ ਆ। ਇਹਦੀ ਸਾਰੀ ਇਨਫੋਰਮੇਸ਼ਨ ਮੈਂ ਹੀ ਤੁਹਾਨੂੰ ਦੇਵਾਂਗਾ ਜੀ। ਜਿਹੜੀ ਮੇਰੇ ਦੁਆਰਾ ਇਨਫੋਰਮੇਸ਼ਨ ਦੱਸੀ ਜਾਊਗੀ, ਉਹ ਮਾਲਕ ਦੁਆਰਾ ਦੱਸੀ ਗਈ ਹੋਊਗੀ। ਆ ਕੇ ਤਸੱਲੀ ਪਰਖ ਤੁਸੀਂ ਆਪ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਇੱਕ ਨੰਬਰ ਜੌਂਡੀਅਰ ਟਰੈਕਟਰ ਜੀ 5050D, ਸਾਫ ਸੁਥਰੀ ਹਾਲਤ ਦਾ ਜੀ। ਲੁਧਿਆਣੇ ਦਾ ਨੰਬਰ ਆ ਜੀ PB010, ਦੂਜੇ ਨਾਂ ਵੀਰ ਹੋਣਾ ਦੇ ਨਾਂ ਏ। ਟਾਇਰ ਬਿਲਕੁਲ ਨਵੇਂ ਪਏ ਵੇ ਆ ਜੀ, ਜਾਣੀ 100 ਦੇ 100% ਹੀ ਪਏ ਆ। ਕੁਆਲਿਟੀ ਤੁਸੀਂ ਦੇਖ ਸਕਦੇ ਆ, ਗੁੱਡਈਅਰ ਦੇ ਟਾਇਰ ਆ ਜੀ, ਸਾਫ ਸੁਥਰੀ ਚਾਲੂ ਹਾਲਤ 'ਚ ਆ। ਬੈਕ ਸਾਈਡ ਤੋਂ ਕੰਡੀਸ਼ਨ ਚੈੱਕ ਕਰ ਲਓ, ਕਿਤੇ ਵੀ ਕੋਈ ਲੀਕੇਜ ਵਗੈਰਾ ਹੈ ਨਹੀਂ ਗੀ। ਦੇਖ ਸਕਦੇ ਹੋ ਤੁਸੀਂ, ਬੈਕ ਸਾਈਡ ਤੋਂ ਹਿੱਸਾ ਚੈੱਕ ਕਰ ਲਓ, ਐਂਡ ਸਾਫ ਸੁਥਰਾ ਸੁੱਕਾ ਟਰੈਕਟਰ ਆ, ਕਿਉਂਕਿ ਬਾਈ ਦੱਸਦਾ ਕਿ ਆਪਾਂ ਤਾਂ ਘਰ ਘਰ ਦੀ ਵਾਹੀ ਵਾਸਤੇ ਲਿਆ ਸੀਗਾ ਤੇ ਹੁਣ ਵਾਹੀ ਦਾ ਕੰਮ ਛੱਡਤਾ, ਤਾਂ ਕਰਕੇ ਆਪਾਂ ਸੇਲ ਕਰ ਰਹੇ ਹਾਂ ਜੀ। 5050D V5, ਬਾਕੀ ਸਾਫ ਸੁਥਰੀ ਹਾਲਤ ਆ। ਬੈਕ ਸਾਈਡ ਤੋਂ ਵੇਖ ਲਓ, ਫਰੰਟ ਤੇ ਵੀ ਵੇਟ ਆ ਬੰਪਰ ਤੇ, ਤੇ ਰਿਮਾਂ ਤੇ ਵੀ ਵੀਰੇ ਵੇਟ ਹੈਗੀ ਆ ਜੀ। ਤੁਸੀਂ ਚੈੱਕ ਕਰ ਸਕਦੇ ਹੋ ਜੀ ਦੋਨੇ ਸਾਈਡ ਜੀ। ਬਾਕੀ ਕੋਈ ਰੰਗ ਪੇਂਟ ਨਹੀਂ ਹੋਇਆ, ਸਾਰੇ ਦਾ ਸਾਰਾ ਓਰੀਜਨਲ ਆ ਜੀ। ਕੁਆਲਿਟੀ ਤੁਸੀਂ ਚੈੱਕ ਕਰ ਲਓ ਤੇ ਬੈਟਰੀ ਵਗੈਰਾ ਵੀ ਬਾਈ ਦੱਸਦਾ ਕਿ ਬਿਲਕੁਲ ਨਵੀਂ ਆ। ਮੈਂ ਤੁਹਾਨੂੰ ਚੈੱਕ ਕਰਵਾ ਦਿੰਨਾ ਜੀ। ਆ ਖੋਲਿਓ ਜੀ ਮਾੜਾ ਜਿਹਾ, ਮੂਹਰੋਂ ਖੋਲ ਦਿਓ। ਬਾਕੀ ਕਿੰਨੇ ਕੁ ਘੰਟੇ ਚੱਲਿਆ ਬਾਈ ਇਹ? ਠੀਕ ਆ, ਮੀਟਰ ਖੜਾ ਹੀ ਆ ਜੀ। ਠੀਕ ਹੈ ਵੀਰੇ। ਬਾਕੀ ਤੁਸੀਂ ਇਧਰੋਂ ਵੀ ਚੈੱਕ ਕਰ ਸਕਦੇ ਹੋ, ਸਾਫ ਸੁਥਰੀ ਹਾਲਤ ਦਾ। ਕੀਮਤ ਇਹਦੀ ਫੋਨ ਤੇ ਰਹੂਗੀ ਜੀ। ਤੁਹਾਨੂੰ ਪਸੰਦ ਆਉਂਦਾ, ਬੈਟਰੀ ਵੀ ਚੈੱਕ ਕਰ ਲਓ, ਐਮਰੋਨ ਦੀ ਰੱਖੀ ਵੀ ਹੈ ਵੀਰੇ, ਸਾਫ ਕੰਡੀਸ਼ਨ ਦੀ, ਰੈਗੂਲੇਟਰ ਵਗੈਰਾ ਪ੍ਰੋਪਰ ਸਾਫ ਆ, ਕਿਤੋਂ ਵੀ ਕੋਈ ਲੀਕੇਜ ਵਗੈਰਾ ਹੈ ਨਹੀਂ ਗੀ ਜੀ। ਕੀਮਤ ਇਹਦੀ ਫੋਨ ਤੇ ਆ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਤੇ ਬਾਕੀ ਟਰਾਲੀ ਵੀ ਬਾਈ ਦੀ ਵਿਕਾਊ ਆ ਜੀ। ਇਹ 11.6 ਆ ਬਾਈ ਟਰਾਲੀ, ਇਹ 11.6 ਦੀ ਟਰਾਲੀ ਆ ਜੀ। ਬਾਕੀ ਸਾਫ ਕੰਡੀਸ਼ਨ ਦੀ ਪੂਰੀ ਟਰਾਲੀ ਆ, ਬੈੱਡ ਤੇ ਚਾਦਰ ਲੱਗੀ ਹੋਈ ਆ ਜੀ। ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ ਆ, ਚੌਰਸ ਹਿੱਸਾ 4 ਇੰਚੀ ਜੀ, ਐਂਡ ਸਾਫ ਸੁਥਰੀ। ਥੱਲੇ ਵਾਲੇ ਪਾਸੋਂ ਵੀ ਚੈੱਕ ਕਰ ਲਓ, ਕੋਈ ਮੰਨ ਲਓ ਟਾਂਕਾ ਵਗੈਰਾ ਨਹੀਂ ਲੱਗਿਆ ਹੋਇਆ ਜੀ। ਤੇ ਵਿੱਚੋਂ ਵੀ ਮੈਂ ਤੁਹਾਨੂੰ ਚੈੱਕ ਕਰਵਾ ਦਿੰਨਾ ਵੀਰੇ ਟਰਾਲੀ।
ਤੁਸੀਂ ਵਿੱਚੋਂ ਵੀ ਕੰਡੀਸ਼ਨ ਇਹਦੀ ਚੈੱਕ ਕਰ ਸਕਦੇ ਹੋ, ਕਿਤੋਂ ਕੋਈ ਜੋੜ ਵਗੈਰਾ ਜਾਂ ਗਰੀ ਨਹੀਂ ਆ, ਸਾਫ ਸੁਥਰੀ ਹਾਲਤ ਦੀ ਆ ਜੀ। ਬੈਕ ਸਾਈਡ ਤੋਂ ਚਾਦਰ ਵਗੈਰਾ ਸਾਰੀ ਵਿੱਡਾਂ ਤੇ ਲੱਗੀ ਹੋਈ ਆ, ਬੈੱਡ ਵਗੈਰਾ ਤੁਹਾਨੂੰ ਪ੍ਰੋਪਰ ਮਿਲ ਜਾਣੇ ਆ। ਤੇ ਇਹਦੀ ਵੀ ਕੀਮਤ ਫੋਨ ਤੇ ਆ ਜੀ। ਨੰਬਰ ਜਿਹੜੀ ਹੈਗੀ ਆ ਵੀਰੇ, ਤੋਕੜ ਗੱਬਣ ਚੈੱਕ ਪਾਸ ਮੱਝ ਆ, 3 ਮਹੀਨਿਆਂ ਦੀ ਗੱਬਣ ਆ ਜੀ। ਦੁੱਧ ਬਾਈ ਦੱਸਦਾ ਕਿ 9 ਕਿਲੋ ਹੀ ਆ ਜੀ, ਪਰ ਤੁਸੀਂ 8 ਮੰਨ ਕੇ ਆ ਜਿਓ, ਦੋਨੇ ਟਾਈਮ ਚਾਟ ਤੇ ਮਿਲਦੀ ਆ ਜੀ। ਬਾਕੀ ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ। ਤੇ ਸਪੈਸ਼ਲ ਬੇਨਤੀ ਆ ਬਈ ਪਰਸਨਲ ਡਾਕਟਰ ਸਾਹਿਬਾਨ ਆਪਦਾ ਨਾਲ ਹੀ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ। ਕੀਮਤ ਇਹਦੀ ਹੈਗੀ ਆ ਜੀ 75,000 ਰੁਪਿਆ, ਵਿੱਚੋਂ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।